Waheguru Ji Ka Khalsa, Waheguru Ji Ki Fateh। ਅੱਜ ਅਸੀਂ ਉਸ ਜੋਤ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਸ ਨੇ ਸਾਰੀ ਮਨੁੱਖਤਾ ਨੂੰ ਸੱਚ, ਪਿਆਰ, ਸਮਾਨਤਾ ਤੇ ਨਿਸ਼ਕਾਮਤਾ ਦਾ ਰਾਹ ਦੱਸਿਆ। ਉਹ ਜੋਤ ਜਿਸ ਨੂੰ ਦੁਨੀਆ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਜਾਣਦੀ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਨੂੰ ਤਲਵੰਡੀ ਵਿਖੇ ਹੋਇਆ, ਜੋ ਹੁਣ ਨਨਕਾਣਾ ਸਾਹਿਬ, ਪਾਕਿਸਤਾਨ ਵਿੱਚ ਹੈ। ਪਿਤਾ ਜੀ ਮਹਿਤਾ ਕਾਲੂ ਜੀ, ਮਾਤਾ ਜੀ ਮਾਤਾ ਤ੍ਰਿਪਤਾ ਜੀ, ਭੈਣ ਬੀਬੀ ਨਾਨਕੀ ਜੀ। ਬਚਪਨ ਤੋਂ ਹੀ ਗੁਰੂ ਜੀ ਦੇ ਚਿਹਰੇ ਤੇ ਇੱਕ ਅਲੌਕਿਕ ਨੂਰ ਸੀ। ਗੁਰੂ ਜੀ ਆਮ ਬੱਚਿਆਂ ਵਾਂਗ ਨਹੀਂ ਸਨ, ਖੇਡਾਂ ਦੇ ਮੁਕਾਬਲੇ ਰੱਬ ਦੇ ਨਾਮ ਵਿੱਚ ਜ਼ਿਆਦਾ ਲੀਨ ਰਹਿੰਦੇ। ਗੁਰੂ ਜੀ ਦਾ ਪਹਿਲਾ ਬਚਨ ਸੀ, "ਸਿਰਫ਼ ਰੱਬ ਹੀ ਸੱਚਾ ਹੈ।" ਗੁਰੂ ਜੀ ਸਕੂਲ ਗਏ ਤਾਂ ਮੌਲਵੀ ਨੇ ਅੱਖਰ ਸਿਖਾਉਣੇ ਸ਼ੁਰੂ ਕੀਤੇ, ਪਰ ਗੁਰੂ ਜੀ ਨੇ ਅੱਖਰਾਂ ਦਾ ਰੂਹਾਨੀ ਅਰਥ ਸਮਝਾਇਆ, ਮੌਲਵੀ ਹੈਰਾਨ ਰਹਿ ਗਿਆ। ਜਦ ਜਨੇਊ ਪਾਉਣ ਦੀ ਰਸਮ ਆਈ, ਗੁਰੂ ਜੀ ਨੇ ਕਿਹਾ, "ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹੋ ਜਨੇਊ ਜੀ ਕਾ।" ਇਸ ਨਾਲ ਗੁਰੂ ਜੀ ਨੇ ਸਾਫ਼ ਕਰ ਦਿੱਤਾ ਕਿ ਰੱਬ ਦੀ ਨਜ਼ਰ ਵਿੱਚ ਇਨਸਾਨ ਦੀ ਕਰਨੀ ਹੀ ਉਸ ਦਾ ਜਨੇਊ ਹੈ। ਗੁਰੂ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ। ਉਹਨਾਂ ਦੇ ਦੋ ਪੁੱਤਰ, ਸ੍ਰੀ ਚੰਦ ਜੀ ਅਤੇ ਲਖਮੀ ਦਾਸ ਜੀ। ਇਸ ਸਮੇਂ ਗੁਰੂ ਜੀ ਸੁਲਤਾਨਪੁਰ ਲੋਧੀ ਵਿੱਚ ਆਪਣੀ ਭੈਣ ਬੀਬੀ ਨਾਨਕੀ ਜੀ ਦੇ ਕੋਲ ਰਹਿੰਦੇ ਸਨ। ਉੱਥੇ ਉਹ ਨਵਾਬ ਦੌਲਤ ਖਾਨ ਲੋਧੀ ਦੇ ਕੋਲ ਨੌਕਰੀ ਵੀ ਕਰਦੇ ਸਨ, ਪਰ ਗੁਰੂ ਨਾਨਕ ਦੇਵ ਜੀ ਦੇ ਅੰਦਰੋਂ ਇੱਕ ਰੂਹਾਨੀ ਆਵਾਜ਼ ਸੁਣਦੇ ਰਹੇ। ਰੱਬ ਦੀ ਹਜ਼ੂਰੀ ਦੀ ਲਾਲਸਾ ਬਹੁਤ ਜ਼ਿਆਦਾ ਸੀ। ਇੱਕ ਸਵੇਰ ਹਮੇਸ਼ਾ ਦੀ ਤਰ੍ਹਾਂ ਗੁਰੂ ਨਾਨਕ ਦੇਵ ਜੀ ਬੇਈਂ ਨਦੀ ਤੇ ਇਸ਼ਨਾਨ ਕਰਨ ਗਏ, ਪਰ ਇਸ ਵਾਰੀ ਉਹ ਨਦੀ ਵਿੱਚ ਉਤਰ ਕੇ ਗਾਇਬ ਹੋ ਗਏ। ਲੋਕ ਰੋਂਦੇ ਰਹੇ, ਖੋਜਦੇ ਰਹੇ, 3 ਦਿਨ ਤੱਕ ਕੋਈ ਪਤਾ ਨਹੀਂ ਸੀ। ਤੀਜੇ ਦਿਨ ਗੁਰੂ ਨਾਨਕ ਦੇਵ ਜੀ ਨਦੀ ਤੋਂ ਨਿਕਲੇ ਤੇ ਚਿਹਰੇ ਤੇ ਨੂਰ ਦੀ ਬੇਹੱਦ ਰੋਸ਼ਨੀ। ਉਹਨਾਂ ਨੇ ਪਹਿਲਾ ਬਚਨ ਕਿਹਾ, "ਨਾ ਕੋ ਹਿੰਦੂ, ਨਾ ਕੋ ਮੁਸਲਮਾਨ।" ਇਹ ਬਚਨ ਮਨੁੱਖਤਾ ਦੀ ਬੁਨਿਆਦ ਬਣਿਆ। ਕੋਈ ਵੰਡ ਨਹੀਂ, ਕੋਈ ਜਾਤ ਨਹੀਂ, ਸਭ ਰੱਬ ਦੀ ਸਾਂਝ। ਉਸ ਅਲੌਕਿਕ ਅਵਸਥਾ ਵਿੱਚ ਗੁਰੂ ਜੀ ਨੂੰ ਰੱਬ ਤੋਂ ਹੁਕਮ ਮਿਲਿਆ, ਸੱਚ ਦਾ ਸੰਦੇਸ਼ ਦੁਨੀਆ ਤੱਕ ਪਹੁੰਚਾਓ। ਹੁਣ ਗੁਰੂ ਜੀ ਇੱਕ ਨਵੇਂ ਰੂਪ ਵਿੱਚ ਸਨ, ਰੱਬ ਦਾ ਸੱਚਾ ਦੂਤ।
ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਤਿੰਨ ਮੁੱਖ ਨਿਯਮ ਸਿਖਾਏ: ਨਾਮ ਜਪਣਾ, ਰੱਬ ਦੇ ਨਾਮ ਨੂੰ ਹਿਰਦੇ ਨਾਲ ਜੋੜਨਾ। ਕਿਰਤ ਕਰਨੀ, ਇਮਾਨਦਾਰੀ ਨਾਲ ਰੋਟੀ ਕਮਾਉਣੀ। ਵੰਡ ਛਕਣੀ, ਜੋ ਕਮਾਓ ਉਹ ਹੋਰਨਾਂ ਨਾਲ ਸਾਂਝਾ ਕਰੋ। ਉਹ ਕਹਿੰਦੇ ਸਨ, ਗੁਰੂ ਸਤਿਗੁਰ ਕਾ ਜੋ ਸਿਖਿਆਏ, ਸੋ ਭਲਕੇ ਉਠ ਹਰਿ ਨਾਮ ਧਿਆਵੇ। ਚਾਰ ਮੁੱਖ ਉਦਾਸੀਆਂ। 28 ਸਾਲ ਦੀ ਯਾਤਰਾ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨਾਲ ਮਿਲ ਕੇ ਦੁਨੀਆ ਦੇ ਹਰ ਕੋਨੇ ਵਿੱਚ ਰੱਬ ਦਾ ਪਿਆਰ ਬਖਸ਼ਿਆ। ਪਹਿਲੀ ਉਦਾਸੀ ਹਰਿਦੁਆਰ, ਜਿੱਥੇ ਲੋਕ ਗੰਗਾ ਨੂੰ ਪਾਣੀ ਚੜ੍ਹਾਉਂਦੇ ਸਨ। ਗੁਰੂ ਜੀ ਨੇ ਸਿਖਾਇਆ, ਸੱਚਾ ਭਗਤੀ ਮਨ ਦੇ ਅੰਦਰ ਹੁੰਦੀ ਹੈ। ਬਨਾਰਸ, ਗੋਰਖ ਮੱਥ, ਮਥੁਰਾ। ਦੂਜੀ ਉਦਾਸੀ ਸ਼੍ਰੀਲੰਕਾ, ਤਾਮਿਲਨਾਡੂ, ਰਾਮੇਸ਼ਵਰਮ। ਇੱਥੇ ਗੁਰੂ ਜੀ ਨੇ ਜਾਤ-ਪਾਤ ਅਤੇ ਰਸਮਾਂ ਦੇ ਬੰਧਨਾਂ ਨੂੰ ਤੋੜਿਆ। ਤੀਜੀ ਉਦਾਸੀ ਮੱਕਾ, ਮਦੀਨਾ, ਬਗਦਾਦ। ਇੱਥੇ ਤੱਕ ਕਿ ਮੱਕਾ ਦੇ ਕਾਜ਼ੀ ਵੀ ਗੁਰੂ ਜੀ ਦੇ ਬਚਨਾਂ ਨਾਲ ਪ੍ਰਭਾਵਿਤ ਹੋਏ। ਚੌਥੀ ਉਦਾਸੀ ਤਿੱਬਤ, ਕੈਲਾਸ਼, ਚੀਨ ਤੱਕ। ਇਹਨਾਂ ਯਾਤਰਾਵਾਂ ਵਿੱਚ ਗੁਰੂ ਜੀ ਨੇ ਤੰਤਰ-ਮੰਤਰ, ਅੰਧ-ਵਿਸ਼ਵਾਸ ਅਤੇ ਤਪੱਸਿਆ ਦੇ ਨਕਲੀ ਰਾਹਾਂ ਦਾ ਭਾਂਡਾ ਫੋੜਿਆ। ਗੁਰੂ ਜੀ ਨੇ ਹਰ ਜਗ੍ਹਾ ਇੱਕੋ ਗੱਲ ਕਹੀ, ਰੱਬ ਸਭ ਵਿੱਚ ਹੈ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਕਰਤਾਰਪੁਰ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਆਖਰੀ ਪੜਾਅ। ਲੰਬੀਆਂ ਯਾਤਰਾਵਾਂ ਤੋਂ ਬਾਅਦ ਗੁਰੂ ਜੀ ਕਰਤਾਰਪੁਰ ਸਾਹਿਬ ਵਸ ਗਏ। ਇੱਥੇ ਗੁਰੂ ਜੀ ਨੇ ਲੰਗਰ ਪਰੰਪਰਾ ਮਜ਼ਬੂਤ ਬਣਾਈ, ਸੰਗਤ ਪੰਗਤ ਦੀ ਪ੍ਰਥਾ ਸ਼ੁਰੂ ਕੀਤੀ, ਖੇਤੀਬਾੜੀ ਕਰਕੇ ਰੋਜ਼ੀ ਕਮਾਈ, ਹਰ ਰੋਜ਼ ਬਾਣੀ ਉਚਾਰਨ ਅਤੇ ਕਿਰਤ ਦਾ ਜੀਵਨ ਜੀ ਕੇ ਦਿਖਾਇਆ। ਇੱਥੇ ਹੀ ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਦਾ ਗੁਰਤਾ ਗੱਦੀ ਦਿੱਤੀ।
ਜੋਤੀ ਜੋਤ ਸਮਾਉਣਾ। ਅਖੀਰਲਾ ਦਿਨ ਆ ਗਿਆ। ਹਿੰਦੂਆਂ ਨੇ ਕਿਹਾ, "ਅਸੀਂ ਗੁਰੂ ਜੀ ਦਾ ਸਰੀਰ ਸੜਾਉਣਾ ਚਾਹੁੰਦੇ ਹਾਂ।" ਮੁਸਲਮਾਨਾਂ ਨੇ ਕਿਹਾ, "ਅਸੀਂ ਜਨਾਜ਼ਾ ਪੜ੍ਹ ਕੇ ਦਫ਼ਨ ਕਰਾਂਗੇ।" ਗੁਰੂ ਜੀ ਨੇ ਕਿਹਾ, "ਜੋ ਭਗਤੀ ਕਰਦਾ ਹੈ, ਉਸ ਲਈ ਰੱਬ ਹੀ ਸਭ ਕੁਝ ਹੈ।" ਸਵੇਰੇ ਜਦੋਂ ਚਾਦਰ ਹਟਾਈ ਗਈ, ਉੱਥੇ ਸਿਰਫ਼ ਫੁੱਲ ਸਨ, ਕੋਈ ਸਰੀਰ ਨਹੀਂ। ਹਰ ਕੋਈ ਉਹ ਫੁੱਲ ਆਪਣੇ ਤਰੀਕੇ ਨਾਲ ਲੈ ਗਿਆ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਜੋਤੀ-ਜੋਤ ਸਮਾ ਗਏ। ਗੁਰੂ ਨਾਨਕ ਦੇਵ ਜੀ ਨੇ ਮਨੁੱਖਤਾ ਨੂੰ ਇੱਕ ਨਵਾਂ ਰਾਹ ਦਿੱਤਾ, ਪਿਆਰ ਦਾ, ਸਮਾਨਤਾ ਦਾ, ਸੇਵਾ ਦਾ, ਸੱਚ ਦਾ। ਅੱਜ ਵੀ ਉਹਨਾਂ ਦੀ ਬਾਣੀ ਦੁਨੀਆ ਨੂੰ ਰੋਸ਼ਨ ਕਰਦੀ ਹੈ। ਉਹਨਾਂ ਦਾ ਸੰਦੇਸ਼ ਸਦਾ ਇੱਕੋ ਹੈ: ਰੱਬ ਇੱਕ ਹੈ ਤੇ ਪਿਆਰ ਸਭ ਤੋਂ ਵੱਡੀ ਭਗਤੀ ਹੈ।